ਤੇ ਟਿੱਬੀ ਸਾਹਿਬ ਵਾਲੇ ਹੈਡਵਰਕਸ ਲੋਕ ਪਰ ਤੇ ਹੋਰ ਵੀ ਜਿਹੜੇ ਸੰਤਾਂ ਮਹਾਂਪੁਰਖਾਂ ਦੇ ਤੇ ਅਸ਼ੀਰਵਾਦ ਸਦਕਾ ਅੱਜ ਇੱਥੇ ਸਭ ਤੋਂ ਅਸੀਂ ਰਹਿਨਮਾਈ ਲਈ ਹੈ ਤੇ ਜਿਹੜਾ ਪਲਾਨ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਤੇ ਵਿੱਚ ਤਿਆਰ ਹੋਇਆ ਜਿਹਦੇ ਵਿੱਚ ਚਾਰ ਨਗਰ ਕੀਰਤਨ ਆ ਜਿਸਾਂ ਵਿੱਚੋਂ ਇੱਕ ਜਿਹੜਾ ਨਗਰ ਕੀਰਤਨ ਹੈ ਉਹ ਸ਼੍ਰੀ ਨਗਰ 18 ਤਰੀਕ ਨੂੰ 18 ਨਵੰਬਰ ਨੂੰ ਗੁਰਦੁਆਰਾ ਛੱਟੀ ਪਾਤਸ਼ਾਹੀ ਕਿਉਂਕਿ ਉੱਥੇ ਕਸ਼ਮੀਰ ਦੇ ਵਿੱਚ ਸ਼੍ਰੀਨਗਰ ਦੇ ਵਿੱਚ ਉਸ ਨੂੰ 6ਵੇਂ ਪਾਤਸ਼ਾਹ ਦੇ ਸਥਾਨ ਨੂੰ ਗੁਰਦੁਆਰਾ ਛੱਟੀ ਪਾਤਸ਼ਾਹੀ ਦੇ ਨਾਮ ਤੋਂ ਜਾਣਿਆ ਜਾਂਦਾ ਉੱਥੇ ਪਹਿਲਾਂ ਲਗਾ ਉੱਥੇ ਸਮਾਗਮ ਹੋਣਗੇ ਤੇ 19 ਤਰੀਕ ਨੂੰ ਸ਼੍ਰੀਨਗਰ ਤੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਇੱਕ ਨਗਰ ਕੀਰਤਨ ਜਿਹੜਾ ਹੈ ਉਸ ਦਾ ਉੱਥੋਂ ਸ਼ੁਰੂਆਤ ਹੋਗੀ ਉਹ ਤੇ ਤਿੰਨ ਜਿਹੜੇ ਆ ਬਾਕੀ ਪੰਜਾਬ ਦੇ ਹਿੱਸਿਆਂ 'ਚ ਇੱਕ ਮਾਝਾ ਦੁਆਬਾ ਚੋਂ ਤੇ ਦੋ ਮਾਲਵੇ ਤੋਂ ਇੱਕ ਫਰੀਦਕੋਟ ਤੇ ਇੱਕ ਮਠੇਡਰ ਚਾਰੋਂ ਜਿਹੜੇ ਨਗਰ ਕੀਰਤਨ ਹੈ ਉਹ 22 ਤਰੀਕ ਸ਼ਾਮੀ ਸ਼੍ਰੀ ਨਨਕਪੁਰ ਸਾਹਿਬ ਪਹੁੰਚਣਗੇ ਤੇ ਮਿਤੀ 25 ਅਕਤੂਬਰ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਵਿਖੇ ਅਰਦਾਸ ਕਰਕੇ ਪੰਜਾਬ ਸਰਕਾਰ ਇਹਨਾਂ ਸਮਾਗਮਾਂ ਦੀ ਰਸਮੀ ਤੌਰ ਤੇ ਸ਼ੁਭਕਾਮਨਾਵਾਂ ਕਰੂਗੀ ਤੇ 25 ਮਿੱਤੀ ਪੱਚੀ ਤਰੀਕ ਨੂੰ ਦਿੱਲੀ ਵਿਖੇ ਸ਼ਾਮ ਨੂੰ ਗੁਰਦੁਆਰਾ ਰਿਕਾਬਗਨ ਸਾਹਿਬ ਵਿਖੇ ਲਿਖ ਜਿਹੜਾ ਹੈ ਕੀਰਤਨ ਦਰਬਾਰ ਹੋਊਗਾ ਤੇ 1 ਨਵੰਬਰ ਤੋਂ ਲੈ ਕੇ 15 ਨਵੰਬਰ ਤੱਕ 18 ਨਵੰਬਰ ਤੱਕ ਜਿੰਨੇ ਵੀ 23 ਜ਼ਿਲ੍ਹੇ ਆ ਪੰਜਾਬ ਦੇ ਉਹਨਾਂ ਸਾਰਿਆਂ ਜ਼ਿਲ੍ਹਿਆਂ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਨੌਵੇਂ ਪਾਤਸ਼ਾਹ ਜੀ ਤੇ ਪਾਈ ਮਤੀ ਦਾਸ ਪਾਈ ਸਤਿ ਦਾਸ ਪਾਈ ਧਿਆਲ ਜੀ ਤੇ ਜੀਵਨ ਦੇ ਉੱਤੇ ਜਿਹੜਾ ਹੈ ਉਹ ਜਿਹੜੇ ਹੋਣਗੇ 130 ਚਰਨ ਚੋਂ ਪ੍ਰਾਪਤ ਸਥਾਨ ਹੈ ਜੋ ਨਵੇਂ ਪਾਤਸ਼ਾਹ ਦੇ ਉਹਨਾਂ ਸਾਰੇ ਰਸਾਨਾਂ ਦੇ ਉੱਤੇ ਵੀ ਨਗਰ ਕੀ ਉਧਰੇ ਕੀਰਤਨ ਦਰਬਾਰ ਹੋਣਗੇ ਤੇ 23 24 25 ਨੂੰ ਵੱਡੇ ਸਮਾਗਮ ਸ਼੍ਰੀ ਅਨੰਦਪੁਰ ਸਾਹਿਬ ਤੇ ਸਾਡਾ ਇਹ ਅਨੁਮਾਨ ਹੈ ਕਿ ਪੂਰੇ ਵਿਸ਼ਵ ਤੋਂ 1 ਕਰੋੜ ਤੋਂ ਵੱਧ ਸੰਗਤ ਸ਼੍ਰੀ ਅਨੰਦਪੁਰ ਸਾਹਿਬ ਜਿਹੜੀ ਹੈ ਆਉਗੇ 23 ਤਰੀਕ ਨੂੰ ਸਵੇਰੇ 10:00 ਵਜੇ ਖੰਡਪਾਟ ਸਾਹਿਬ ਦਾ ਰਾਮ ਕਰਕੇ ਉਸ ਤੋਂ ਬਾਅਦ ਇੱਕ ਸਰਬਤ ਦਾ ਜਿਹੜੀ ਆ ਸਰਬ ਧਰਮ ਸੰਮੇਲਨ ਸਾਰੇ ਧਰਮਾਂ ਦੇ ਜਿਹੜੇ ਸਾਧੂ ਸੰਤ ਮਹਾਪੁਰਖ ਹੈ ਉਹ ਆਣਗੇ ਅੱਜ ਸਾਡਾ ਜਿਹੜਾ ਰਿਲੀਜੀਅਸ ਪੈਨਲ ਸੀਐਮ ਸਾਹਿਬ ਨੇ ਪ੍ਰੂਫ ਕੀਤਾ ਇਹਨਾਂ ਦੀ ਰਹਿਨਮਾਈ ਇਹਨਾਂ ਨੇ ਬਹੁਤ ਸਾਰੇ ਦੱਸਿਆ ਕਿ ਆ ਆਪਾਂ ਹੋਰ ਸੁਧਾਰ ਕਰਨ ਦੀ ਲੋੜ ਹੈ ਇੱਥੇ ਆ ਜਿਹੜਾ ਹੈ ਮर्यादा ਦੇ ਵਿੱਚ ਹੋਰ ਆਪਾਂ ਰਹਿ ਕੇ ਤੇ ਜੋ ਜੋ ਇਥੋਂ ਡਾਇਰੈਕਸ਼ਨਾਂ ਮਿਲੀਆਂ ਸਾਡੇ ਸੰਤਾਂ ਮਹਾਪੁਰਖਾਂ ਕੋ ਕਰ ਰਹੇ ਆ ਤੇ ਤਿੰਨੋਂ ਦਿਨ ਅਲੰਗਪੁਰ ਸਾਹਿਬ ਪਹਿਲਾ ਧਰਮਸ਼ੋ ਹੋਊਗਾ ਪੰਜਾਬ ਦਾ ਪਹਿਲਾ ਧਰਮਸ਼ੋ ਹੋਊਗਾ ਗੁਰੂ ਸਾਹਿਬ ਦੇ ਜੀਵਨ ਤੇ ਸ਼ਹਾਦਤ ਦੇ ਉੱਤੇ 23 24 25 ਨੂੰ ਜਸ਼ਮੀ ਜਿਹੜਾ ਕੀਰਤਨ ਦਰਬਾਰ ਹੋਣਗੇ 24 ਤਰੀਕ ਨੂੰ ਇੱਕ ਨਗਰ ਕੀਰਤਨ ਕੀਤਪੁਰ ਸਾਹਿਬ ਤੋਂ ਲੈ ਕੇ ਗੁਰਦੁਆਰਾ ਸੀਸਗੰਜ ਸਾਹਿਬ ਤੱਕ ਹੋ ਰੂਗਾ ਉਸ ਤੋਂ ਬਾਅਦ 24 ਤਰੀਕ ਨੂੰ ਜਿਹੜਾ ਇਸ ਤੋਂ ਇਲਾਵਾ ਐਕ exhibtionਾਂ ਚੱਲਣਗੀਆਂ ਵਿਰਾਸਤੇ ਖਾਲਸਾ ਦੇ ਵਿੱਚ ਤੇ 24 ਤਰੀਕ ਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪਹਿਲੀ ਵਾਰੀ ਪੰਜਾਬ ਦੇ ਵਿੱਚ ਵਿਧਾਨ ਸਭਾ ਦੇ ਨਾਲ ਸਪੀਕਰ ਸਾਹਿਬ ਨਾਲ ਗੱਲ ਚੱਲਦੀ ਵਿਧਾਨ ਸਭਾ ਕਟਰੀਟ ਨਾਲ ਗੱਲ ਚੱਲ ਰਹੀ ਹੈ ਤੇ ਤਿਆਰੀਆਂ 'ਚ ਅਸੀਂ ਲੱਗੇ ਹੋਏ ਹਾਂ ਕਿ ਪਹਿਲੀ ਵਾਰੀ ਹੋਊਗਾ ਪੰਜਾਬ ਦੀ ਵਿਧਾਨ ਸਭਾ ਵਿਧਾਨ ਸਭਾ ਤੋਂ ਉੱਠ ਕੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਲੱਗੂਗੀ ਉਹਦੀ ਸਾਡੀ ਇਹ दिली ਇੱਛਾ ਹੈ ਸਾਡੀ ਕੋਸ਼ਿਸ਼ ਹੈ ਉਸ ਦਿਨ 24 ਤਰੀਕ ਨੂੰ ਵਿਧਾਨ ਸਭਾ ਸੈਸ਼ਨ ਹੋਊਗਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਤੇ ਸ਼ਾਮੀ ਫਿਰ ਡਰਨ ਸ਼ੋਅ ਹੋਊਗਾ ਸ਼ਾਮੀ ਫਿਰ ਕੀਰਤਨ ਦਰਬਾਰ ਤੇ 25 ਤਰੀਕ ਨੂੰ ਖੰਨਪੜ ਸਾਹਿਬ ਦਾ ਤਪ ਹੋਊਗਾ ਉਸ ਤੋਂ ਪ੍ਰੰਤ ਜਿਹੜਾ ਹੈ ਗੁਰੂ ਸਾਹਿਬ ਦੀ ਨਮਈ ਪਾਛੀ ਬਾਣੀ ਦਾ ਜਿਹੜਾ ਹੈ ਰਸ ਪੰਨਾ ਕੀਰਤਨ ਹੋਊਗਾ ਤੇ ਉਸ ਤੋਂ ਬਾਅਦ ਇੱਕ ਸਰਬੱਤ ਦਾ ਭਲਾ ਜਿਹੜੀ ਇਕੱਤਰਤਾ ਹੋਊਗੀ ਜਿਹਦੇ ਤੇ ਨਾਲ ਹੀ ਪੂਰੇ ਪੰਜਾਬ ਦੇ ਵਿੱਚ ਅਨੰਪੁਰ ਸਾਹਿਬ ਜੀ ਪੂਰੇ ਪੰਜਾਬ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲੱਗਣਗੇ ਤੇ ਉਸ ਦਿਨ ਸਾਢੇ 3 ਲੱਖ ਜਿਹੜੇ ਪੌਦੇ ਐ ਉਹ ਪੂਰੇ ਪੰਜਾਬ 'ਚ ਲੱਗਣਗੇ ਤੇ ਸਾਡੇ ਸੇਥ ਮੈਕ ਨੇ ਵੱਲੋਂ ਜਿਹੜੇ ਹੈ ਸਾਰੀ ਸੰਗਤ ਨੂੰ ਸੌਂਹ ਜਿਹੜੀ ਹੈ ਇਕ ਕਲੈਂਚ organ donation ਦੀ ਜਿਹੜੀ ਹੈ ਉਹ ਹੋਊਗੀ ਤੇ ਸ਼ਾਮੀ ਫੇਅਰ ਜਿਹੜਾ ਹੈ ਉੱਥੇ ਧਰੋਣਸ਼ਾ ਹੋਊਗਾ ਅਨੰਦਪੁਰ ਸਾਹਿਬ ਵਿਖੇ ਇਸ ਤੋਂ ਲਾਵਾ ਮਿਸ਼ਾਲ ਦੀ ਲਾਈਟਨਿੰਗ ਅਨੰਦਪੁਰ ਸਾਹਿਬ ਦੇ ਵਿਖੇ ਤਿਆਰੀਆਂ ਸੜਕਾਂ ਸਾਰੀ ਉਤੇ ਲੱਗੇ ਹੋਏ ਆ ਚਾਰ ਜਿਹੜੇ ਪ੍ਰਮੁੱਖ ਸ਼ਹਿਰ ਹੈ ਉਹਨਾਂ ਨੂੰ ਵੀ ਜਿਹੜਾ ਉੱਥੇ ਵੀ ਮਿਸ਼ਾਲਾਂ ਲੱਗਣਗੇ ਉੱਥੇ ਵੀ ਵੱਡੇ ਸਮਾਗਮ ਹੋਣਗੇ ਜਿਦੇ ਵਿੱਚ ਅੰਮ੍ਰਿਤਸਰ ਜਿੱਥੇ ਗੁਰੂ ਸਾਹਿਬ ਦਾ ਜਨਮ ਹੋਇਆ ਬਾਬਾ ਬਾਬਾ ਕਾਲਾ ਜਿੱਥੇ 26 ਸਾਲ 9 ਮਹੀਨੇ 13 ਦਿਨ ਗੁਰੂ ਸਾਹਿਬ ਨੇ ਭਗਤੀ ਕੀਤੀ ਅਨੰਦਪੁਰ ਸਾਹਿਬ ਦਾ ਸ਼ਹਿਰੀ ਹੁਣੀ ਬਸਾਇਆ ਉੱਥੋਂ ਹੀ ਗੁਰੂ ਸਾਹਿਬ ਚੱਲ ਕੇ ਦਿੱਲੀ ਨੂੰ ਚਾਲੇ ਪਏ ਉੱਥੇ ਹੀ ਉਹਨਾਂ ਦੇ ਸੀਸ ਦਾ ਜਿਹੜਾ ਹੈ ਸੰਸਕਾਰ ਹੋਇਆ ਤੇ ਖੁਦ ਜ਼ਮੀਨ ਲੈ ਕੇ ਜਿਹੜਾ ਹੈ ਅਨੰਦਪੁਰ ਸਾਹਿਬ ਸ਼ਹਿਰ ਬਸਾਇਆ ਸੀ ਸਿਚੌਥਾ ਪਟਿਆਲਾ ਇੱਥੇ ਵੱਡੇ ਸਮਾਗਮ ਹੋਣਗੇ ਤੇ 5 ਤਰੀਕ ਨੂੰ ਪਰਸੋਂ ਆਪ ਸਭ ਨੂੰ ਦੱਸਦੇ ਬੜੀ ਖੁਸ਼ੀ ਹੋ ਰਹੀ ਹੈ ਕਿ ਹੈਰੀਟੇਜ ਸਟਰੀਟ ਅਨੰਦਪੁਰ ਸਾਹਿਬ ਵਿਖੇ ਜਿਹੜੀ ਹੈ ਉਹਦਾ ਨੀ ਪੱਥਰ ਮਾਣਯੋਗ ਮੁੱਖ ਮੰਤਰੀ ਸਾਹਿਬ ਪਰਸੋਂ ਰੱਖਣਗੇ ਤੇ ਸਾਡੇ ਸਾਰੇ ਸਾਧੂ ਸੰਤ ਪਾਪੁਰਖ ਵੀ ਉੱਤੇ ਹੋਣਗੇ ਤੇ ਇਹ ਸਾਰੇ ਸਮਾਗਮ ਇਸ ਦੇ ਨਾਲ ਹੀ ਇੱਕ ਭਵਯ ਟੈਂਟ ਸਿਟੀ ਉਹਦਾ ਟੈਂਡਰ ਹੋ ਚੁੱਕਿਆ ਸਾਡੀ ਕੋਸ਼ਿਸ਼ ਹੈ ਕਿ ਇੱਕ ਵਰਲਡ ਕਲਾਸ ਟੈਂਟ ਸਿਟੀ ਅਸੀਂ ਅਨੰਦਪੁਰ ਸਾਹਿਬ ਦੇ ਵਿੱਚ 19 ਨਵੰਬਰ ਤੋਂ ਲੈ ਕੇ 3 ਨਵੰਬਰ ਤੱਕ ਜਿਹੜੀ ਹੈ ਉਹ ਕਰ ਰਹੇ ਆ ਐਸਡੀਪੀਸੀ ਨੇ ਸਾਨੂੰ ਕਿਹਾ ਸੀ ਕਿ 3 ਦਿਨ ਹੋਰ ਵਧਾ ਦਿਓ ਤਾਂ ਉਹ 3 ਨਵੰਬਰ ਤੱਕ ਜਿਹੜਾ ਹੈ ਐਸਪੀਸੀ ਦੀ ਬੇਨਤੀ ਇਹ ਨੂੰ ਆ ਸੀਐਮ ਸਾਹਿਬ ਨੇ ਕਿਹਾ ਜੋ ਵੀ ਹਰ ਜੋ ਵੀ ਹਰ ਪੱਖੋਂ ਇਹ ਸਾਂਝੇ ਤੌਰ ਤੇ ਸਮਾਗਮ ਮਨਾਣੇ ਆ ਕਿ ਉਸ ਨੂੰ 3 ਨਵੰਬਰ ਤੱਕ ਐਕਸਟੈਂਡ ਕਰਤਾ ਟੈਂਸਿਟੀ ਵੀ ਹੈ ਤੇ ਇਸ ਤੋਂ ਇਲਾਵਾ ਜਿਹੜਾ ਹੈ 350 ਸਾਲਾ ਗੁਰਦਾ ਗੱਦੀ ਦਿਵਸ ਦਸ਼ਮੇਸ਼ ਪਿਤਾ ਦਾ ਉਹ ਵੀ 23 ਨਵੰਬਰ ਨੂੰ ਆ ਰਿਹਾ ਉਸ ਦੀਆਂ ਵੀ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਤੇ ਪੂਰੇ ਸਮਾਗਮ ਤੇ 6 ਤਰੀਕ ਨੂੰ ਦੁਬਾਰਾ ਮੁੱਖ ਮੰਤਰੀ ਸਾਹਿਬ ਸਾਡੇ ਸਾਰੇ ਰਿਲੀਜੀਅਸ ਪੈਨਲ ਨੂੰ ਮਿਲਣਗੇ ਹੋਰ ਇਸ ਤੋਂ ਇਲਾਵਾ ਫਿਰ ਉਸ ਤੋਂ ਬਾਅਦ ਅਗਲੇ ਹਫਤੇ ਪੂਰੇ ਪੰਜਾਬ ਦੇ ਸਾਧੂ ਸੰਤਾਂ ਮਹਾਪੁਰਖਾਂ ਨੂੰ ਵੀ ਮਿਲਣਗੇ ਤੇ ਜੋ ਜੋ ਆਦੇਸ਼ ਸਾਡੇ ਵੱਲੋਂ ਜੋ ਇਹ ਸਾਡੇ ਸਾਧੂ ਸੰਤ ਮਹਾਪੁਰਖ ਨੇ ਇਹਨਾਂ ਵੱਲੋਂ ਆਊਗਾ ਪੰਜਾਬ ਸਰਕਾਰ ਉਸ ਦੇ ਉੱਤੇ ਇਨ ਬਿਨ ਤੇ ਨਿੱਜੀ ਤੌਰ ਦੇ ਉੱਤੇ ਮੈਂ ਆਪਣਾ ਸੁਭਾਗੇ ਸਮਝਦਾ ਕਿ ਮੁੱਖ ਮੰਤਰੀ ਸਾਹਿਬ ਨੇ ਮੇਰੀ ਡਿਊਟੀ ਲਈ ਸਾਡੇ ਨਾਲ ਮੇਰੇ ਸਾਥੀ ਦੀਪਕ ਬਾਲੀ ਦੀ ਡਿਊਟੀ ਲਈ ਤੇ ਅਨੰਦਪੁਰ ਸਾਹਿਬ ਹਲਕੇ ਦੀ ਨੁਮਾਇੰਦਗੀ ਕਰਨਾ ਹੈ ਇਸ ਤੋਂ ਵੱਡਾ ਕੋਈ ਵੀ ਮੈਂ ਨਹੀਂ ਸਮਝਦਾ ਕੋਈ ਖਿਤਾਬ ਹੋ ਸਕਦਾ ਗੁਰੂ ਸਾਹਿਬ ਨੇ ਨਹੀਂ ਬਖਸ਼ਿਸ਼ ਕੀਤੀ ਇਹ ਸਾਡੇ ਵੱਡੇ ਭਾਗ ਨੇ ਕਿ 350 ਸਾਲ ਦੇ ਵਕਤ ਸਾਨੂੰ ਇਹ ਸੇਵਾ ਕਰਨ ਦਾ ਤੇ ਇੱਕ ਨਮਾਣਾ ਸਿੱਖ ਹੋ ਕੇ ਇੱਕ ਸੇਵਾਦਾਰ ਹੋ ਕੇ ਜੋ ਜੋ ਹੁਕਮ ਸਾਡੇ ਸੰਤਾਂ ਮਹਾਂਪੁਰਖਾਂ ਵੱਲੋਂ ਗਾ ਤੇ ਸੰਗਤ ਦੀ ਸਹੂਲਤ ਦੇ ਲਈ ਅਚ ਚ ਦਿਨ ਰਾਤ ਜਾਗਣਾ ਪਵੇ ਹਰ ਉਹ ਸੰਭਵ ਕੋਸ਼ਿਸ਼ ਕਰਾਂਗੇ ਤੇ ਆਪ ਸਭ ਨੂੰ ਬੇਨਤੀ ਹੈ ਜਿਵੇਂ ਬਾਬਾ ਜੀ ਸੰਤਲਾਬਾਤ ਹਾਸ ਸਿੰਘ ਨੇ ਕਿਹਾ ਕਿ ਮੀਡੀਆ ਦੇ ਵੀ ਸਾਥ ਦੀ ਲੋੜ ਹੈ ਤਾਂ ਕਿ ਆਪਾਂ ਇਸ ਨੂੰ ਵੱਧ ਤੋਂ ਵੱਧ ਜਿਹੜਾ ਹੈ ਪ੍ਰਚਾਰੀਏ ਤੇ ਵੱਧ ਤੋਂ ਵੱਧ ਸੰਗਤਨਾਂ ਨੂੰ ਪਹੁੰਚਾ ਬਾਵੇ ਵੱਖ-ਵੱਖ ਸਾਨਾ ਤੇ ਆਵੇ ਤੇ ਆਪਾਂ ਸਾਰੇ ਗੁਰੂ ਸਾਹਿਬ ਦੀ ਖੁਸ਼ੀਆ ਬਣਾਵੇ